ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਮੈਂ ਇੱਕ ਜ਼ਮੀਨ ਦਿਖਾਉਣ ਲੱਗਿਆ, ਬਹੁਤ ਹੀ ਕਮਾਲ ਦਾ ਸੌਦਾ ਗਾ, ਜਿਹੜਾ ਕਿ ਬਹੁਤ ਹੀ ਵਧੀਆ ਟੌਪ ਦੀ ਲੋਕੇਸ਼ਨ ਦੇ ਉੱਪਰ ਹੈ। ਪਹਿਲਾਂ ਜੇ ਮੈਂ ਇਹਦੇ ਰਸਤੇ ਦੀ ਗੱਲ ਕਰਾਂ, ਇਹਦਾ 6 ਗੱਟੇ ਦਾ ਚੌੜਾ ਰਸਤਾ ਗਾ, ਜਿਹੜਾ ਕਿ ਖਿਆਲੀ ਪਿੰਡ ਤੋਂ ਆ ਰਿਹਾ ਗਾ ਔਰ ਸਿੱਧਾ ਪੰਡੋਰੀ ਨੂੰ ਜਾ ਰਿਹਾ ਗਾ ਔਰ ਅੱਗੇ ਜਾ ਕੇ ਚਰਸਤਾ ਬਣ ਜਾਂਦਾ, ਇੱਕ ਮਹਿਲ ਖੁਰਦ ਨੂੰ ਰਸਤਾ ਚਲਿਆ ਜਾਂਦਾ ਤੇ ਇੱਕ ਕੁਰਡ ਨੂੰ ਰਸਤਾ ਚਲਿਆ ਜਾਂਦਾ। ਸਾਰੇ ਦੇ ਸਾਰੇ ਰਸਤੇ ਨੇ ਜਿਹੜੇ ਇਹ ਸੜਕ ਬਣਨ ਵਾਲੇ ਰਸਤੇ ਨੇ, 6 ਗੱਟੇ ਦੇ ਚੌੜਾ ਰਸਤਾ ਔਰ ਇਸ ਦੇ ਉੱਪਰ 9 ਕਿੱਲੇ ਜ਼ਮੀਨ ਹੈ, 9.25 ਕਿੱਲੇ, ਜਿਹਦੇ ਦੋਨੇ ਸਾਈਡਾਂ ਤੇ ਪਹੀ ਲੱਗਦੀ ਆ। ਨਾਲ ਹੁੰਦੇ ਮੈਂ ਕੈਮਰਾ ਘੁਮਾ ਕੇ ਦਿਖਾਉਣਾ, ਇੱਥੋਂ ਨਾਲ ਨਾਲ ਪਹੀ ਜਾ ਰਹੀ ਆ ਤੇ ਆਹ ਫਰੰਟ ਹੈਗਾ, ਇਧਰ ਨੂੰ ਦਿਖਾ ਦੇ ਕੈਮਰਾ, ਆਹ ਫਰੰਟ ਚਲਿਆ ਗਿਆ ਜੀ, ਤਕਰੀਬਨ 1.25 ਕਿੱਲੇ ਦਾ ਫਰੰਟ ਹੈ। ਆਹ ਪਹੀ ਨਾਲ 6 ਗੱਟੇ ਦਾ ਚੌੜਾ ਰਸਤਾ ਗਾ, ਜਿਹੜਾ ਕਿ ਖਿਆਲੀ ਤੋਂ ਪੰਡੋਰੀ ਨੂੰ ਜਾ ਰਿਹਾ ਤੇ ਅੱਗੇ ਜਾ ਕੇ ਕੁਰਡ ਤੋਂ ਛੋਟੇ ਮਹਿਲਾਂ ਨੂੰ, ਮਹਿਲ ਖੁਰਦ ਨੂੰ ਚਰਸਤਾ ਪੈਂਦਾ ਗਾ। ਆ ਨਾਲ ਨਾਲ ਫਰੰਟ ਦਿਖਾ ਦੇ ਪ੍ਰਦੀਪ, 1.25 ਕਿੱਲੇ ਦਾ ਫਰੰਟ ਹੈ, ਦੋਨੇ ਸਾਈਡਾਂ ਤੇ ਚੌੜਾ ਰਸਤਾ ਲੱਗ ਗਿਆ, ਦੋ ਸਾਈਡਾਂ ਤੇ ਪਹੀ ਲੱਗ ਗਈ, ਯਾਨੀ ਕਿ ਤਿੰਨ ਸਾਈਡ ਓਪਨ ਜ਼ਮੀਨ ਹੈ। 9 ਕਿੱਲੇ ਤਕਸੀਮ ਟੱਕ ਹੈ, ਕੱਲਿਆਂ ਦੀ ਮੋਟਰ ਹੈ। ਉਹ ਸਾਹਮਣੇ ਜਿਹੜੀਆਂ ਦੋ ਮੋਟਰਾਂ ਦੀਂਹਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਮੋਟਰ ਜਿਹੜੀ ਸਾਹਮਣੇ ਡੇਕਾਂ ਵਾਲੀ ਮੋਟਰ ਹੈਗੀ, ਉਹ ਮੋਟਰ ਹੈ, ਉੱਥੋਂ ਸੱਜੇ ਪਾਸੇ ਨੂੰ ਚਲੀ ਜਾਂਦੀ ਹੈ ਤੇ ਬਿਲਕੁਲ ਪਿੱਛੋਂ ਵੀ ਜਾ ਕੇ ਚੌਰਸ ਮਤਲਬ ਟੱਕ ਹੈਗਾ, ਥੋੜਾ ਐਲ ਟਾਈਪ ਹੋ ਜਾਂਦਾ ਤੇ ਚੌੜੇ ਰਸਤੇ ਤੇ। ਤੇ ਮਹਿਲ ਕਲਾਂ ਜਿਹੜੀ ਇਹਦੀ, ਜੇ ਉਦਾਂ ਵੀ ਮੈਂ ਲੋਕੇਸ਼ਨ ਤੁਹਾਨੂੰ ਦੱਸਾਂ, ਮਹਿਲ ਕਲਾਂ ਬਿਲਕੁਲ ਨੇੜੇ ਆ ਗਿਆ ਤੇ ਬਰਨਾਲਾ ਏਰੀਆ ਜਿਹੜਾ ਤੇ ਮਹਿਲ ਕਲਾਂ, ਇਹ ਬਹੁਤ ਹੀ ਉਪਜਾਊ ਇਲਾਕਾ ਹੈਗਾ। 80-85 ਹਜ਼ਾਰ ਰੁਪਇਆ ਇੱਥੇ ਠੇਕੇ ਆਮ ਨੇ, ਮਤਲਬ ਜਿਵੇਂ ਆਪਾਂ ਕਹਿ ਲਓ ਇਦੋਂ ਵੀ ਵੱਧ ਵੀ ਮਤਲਬ ਹੈਗੇ ਨੇ। ਔਰ ਬਹੁਤ ਹੀ ਮੈਰਾ ਜ਼ਮੀਨ ਹੈ ਇਹ, ਜਿਹੜੀ ਆਪਾਂ ਜਿਵੇਂ ਜ਼ਿਆਦਾ ਡਾਕਰ ਨਾ ਜ਼ਿਆਦਾ ਰੇਸਲੀ ਜਿਹੜੀ, ਜਿਹਨੂੰ ਆਪਾਂ ਮੈਰਾ ਜ਼ਮੀਨ ਕਹਿੰਦੇ ਆ, ਮੈਰਾ ਜ਼ਮੀਨ ਆ, ਝੋਨੇ ਵਾਲੀ, ਕਣਕ ਵਾਲੀ, ਉਹ ਜਿਹਨੂੰ ਕਹਿੰਦੇ ਹੁੰਦੇ ਨੇ ਨਾ ਕਿ ਬੰਦਾ ਹਰਾ ਹੋ ਜਾਂਦਾ ਹੈਗਾ, ਇੱਕ ਪੰਜਾਬੀ ਦੀ ਕਹਾਵਤ ਹੈ। ਤੇ ਮੈਂ ਪ੍ਰਦੀਪ ਘੁਮਾ ਕੇ ਇੱਕ ਵਾਰੀ ਜੀਰੀ ਦਿਖਾ ਦੇ ਸਾਰੀ। ਤੇ ਇਹਦੇ ਲਈ ਤੁਹਾਨੂੰ ਸਕਰੀਨ ਤੇ ਜਿਹੜਾ ਮੈਂ ਨੰਬਰ ਨਾਲ ਦੀ ਨਾਲ ਦਿਖਾ ਰਿਹਾ ਗਾ, ਤੁਸੀਂ ਉਸ ਨੰਬਰ ਦੇ ਉੱਪਰ ਸੰਪਰਕ ਕਰੋ ਔਰ ਅਪ੍ਰੈਲ ਤੱਕ ਇਹਦਾ ਜਿਹੜਾ ਟਾਈਮ ਹੈਗਾ, ਬੁੱਕ ਸੌਦਾ ਹੈ। ਔਰ ਮਾਲਕ ਦਾ ਹੀ ਤੁਹਾਨੂੰ ਨੰਬਰ ਮੈਂ ਜਿਹੜਾ ਇਹਦੇ ਤੇ ਸਕਰੀਨ ਤੇ ਦਿਖਾਵਾਂਗਾ, ਤੁਸੀਂ ਸਿੱਧੇ ਮਾਲਕ ਦੇ ਨਾਲ ਸੰਪਰਕ ਕਰੋਗੇ ਔਰ ਸਿੱਧੀ ਮਾਲਕ ਨਾਲ ਮਾਲਕ ਗੱਲ ਕਰਕੇ ਆਪਣਾ ਰੇਟ ਦੀ ਗੱਲ ਕਰੂਗਾ ਤੁਹਾਡੇ ਨਾਲ, ਮਾਲਕ ਹੀ ਤੁਹਾਨੂੰ ਬੋਲੂਗਾ ਸਾਹਮਣੇ। ਸੋ ਦੋਸਤੋ, ਇਹੋ ਜਿਹੇ ਸੌਦੇ ਜਿਹੜੇ ਬਹੁਤ ਘੱਟ ਮਿਲਦੇ ਨੇ, ਇਹਦਾ ਤੁਸੀਂ ਫਾਇਦਾ ਚੱਕਣ ਲਈ ਤੁਰੰਤ ਫੋਨ ਚੱਕੋ ਤੇ ਫੋਨ ਤੇ ਆਪਣੀ ਤੁਸੀਂ ਗੱਲ ਕਰ ਸਕਦੇ ਹੋ। ਦੁਬਾਰਾ ਫੇਰ ਮੈਂ ਸਮਝਾ ਦਿਆਂ, ਖਿਆਲੀ ਪਿੰਡ ਤੋਂ ਇਹ ਰਸਤਾ, 6 ਗੱਟੇ ਦਾ ਚੌੜਾ ਰਸਤਾ, ਅੱਗੇ ਜਾ ਕੇ ਇਹਦੇ 'ਚ ਚਰਸਤਾ ਬਣ ਜਾਂਦਾ ਹੈ। ਔਰ ਐਮਐਲਏ ਦੇ ਪਿੰਡ ਨੂੰ ਇਹ ਰਸਤਾ ਜਾ ਰਿਹਾ, ਜਿਹੜਾ ਮਹਿਲ ਕਲਾਂ ਦਾ ਐਮਐਲਏ ਆ ਕੁਲਵੰਤ ਸਿੰਘ ਪੰਡੋਰੀ, ਔਰ ਸੜਕ ਬਣਨ ਵਾਲਾ ਰਸਤਾ ਗਾ। ਔਰ ਦੁਬਾਰਾ ਮੈਂ ਫੇਰ ਇੱਕ ਵਾਰੀ ਕਹੂੰਗਾ ਕਿ 9.25 ਕਿੱਲੇ, ਸਾਲਮ ਮੋਟਰ, ਤਕਸੀਮ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣੀ ਸਿੱਧੀ ਮਾਲਕ ਨਾਲ ਗੱਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।